ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਪਿਆਜ਼ ਤੇ ਪਨੀਰ ਦੀ ਸਬਜ਼ੀ, ਜਿਹੜੀ ਕਿ ਅਸੀਂ ਰੈਸਟੋਰੈਂਟ ਸਟਾਈਲ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤਿਆਰ ਕਰ ਸਕਦੇ ਹਾਂ। ਇਹਦੇ ਵਾਸਤੇ ਅਸੀਂ ਦੋ ਸੌ ਗ੍ਰਾਮ ਪਨੀਰ ਲਿਆ, ਦਹੀਂ, ਪਿਆਜ਼, ਟਮਾਟਰ, ਅਦਰਕ, ਹਰੀ ਮਿਰਚ, ਲਸਣ ਤੇ ਸੁੱਕੇ ਮਸਾਲੇ ਜਿਹੜੇ ਆਪਾਂ ਨੇ ਤਿਆਰ ਕਰ ਲਏ। ਇਹ ਸਬਜ਼ੀ ਆਪਾਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਬਣਾਵਾਂਗੇ, ਜਿਹੜੀ ਬਣ ਕੇ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਤੇ ਇਹਦੇ ਵਾਸਤੇ ਜਿਹੜਾ ਆਪਾਂ ਸਮਾਨ ਹੈ, ਪਨੀਰ ਹੈ, ਉਹ ਅਸੀਂ ਦੋ ਸੌ ਗ੍ਰਾਮ ਲਿਆ ਤੇ ਇਹਨੂੰ ਆਪਾਂ ਬੜੇ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਆਪਾਂ ਨੇ ਪਨੀਰ ਨੂੰ ਫਰਾਈ ਨਹੀਂ ਕਰਨਾ, ਆਪਾਂ ਸਿਰਫ ਪਨੀਰ ਦੀ ਕਟਿੰਗ ਕਰਕੇ ਆਪਾਂ ਨੇ ਇਸ ਦੀ ਜਿਹੜੀ ਸਬਜ਼ੀ ਬਣਾਉਣੀ ਹੈ। ਪਨੀਰ ਪਿਆਜ਼ ਦੀ ਜਿਹੜੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਅਸੀਂ ਪਨੀਰ ਵੀ ਦੋ ਸੌ ਗ੍ਰਾਮ ਲਿਆ ਤੇ ਪਿਆਜ਼ ਵੀ ਅਸੀਂ ਚਾਰ ਪੰਜ ਜਿਹੜੇ ਬੜੇ ਸਾਈਜ਼ ਦੇ ਲਏ ਆ, ਕਿਉਂਕਿ ਜਿਹੜੀ ਸਬਜ਼ੀ ਉਹ ਹੈ ਹੀ ਪਨੀਰ ਪਿਆਜ਼ ਦੀ ਹੈ। ਪਨੀਰ ਨੂੰ ਅਸੀਂ ਮੋਟੇ ਟੁਕੜਿਆਂ ਦੇ ਵਿੱਚ ਕੱਟਣਾ ਤਾਂ ਕਿ ਜਿਹੜਾ ਪਨੀਰ ਆ ਉਹ ਘੁਲੇ ਨਾ। ਹਾਂਜੀ, ਦੇਖੋ ਆਪਾਂ ਕਿੰਨੇ ਆਸਾਨ ਢੰਗ ਦੇ ਨਾਲ ਪਨੀਰ ਨੂੰ ਇਸ ਤਰ੍ਹਾਂ ਕੱਟ ਸਕਦੇ ਹਾਂ। ਤੇ ਦੇਖੋ ਇਹਨੂੰ ਆਪਾਂ ਆਸਾਨੀ ਦੇ ਨਾਲ ਕੱਟ ਲਿਆ। ਐਸੇ ਤਰ੍ਹਾਂ ਹੀ ਆਪਾਂ ਨੇ ਜਿਹੜਾ ਇਹ ਸਾਰਾ ਪਨੀਰ ਕੱਟ ਕੇ ਤਿਆਰ ਕਰ ਲੈਣਾ। ਹਾਂਜੀ, ਦੇਖੋ ਸਾਰੇ ਬਰਾਬਰ ਜਿਹੜੇ ਚੌਰਸ ਪੀਸ ਆਪਾਂ ਨੇ ਤਿਆਰ ਕਰ ਲਏ। ਤੇ ਅਦਰਕ, ਲਸਣ, ਹਰੀ ਮਿਰਚ ਦਾ ਆਪਾਂ ਨੇ ਪੇਸਟ ਬਣਾ ਲਿਆ। ਟਮਾਟਰਾਂ ਦੀ ਵੀ ਆਪਾਂ ਕਟਿੰਗ ਕਰ ਲਈ। ਇੱਕ ਬੜਾ ਪਿਆਜ਼ ਅਸੀਂ ਲੰਬੇ ਸ਼ੇਪ ਦੇ ਵਿੱਚ ਕੱਟ ਲਿਆ ਤੇ ਦੋ ਛੋਟੇ ਪਿਆਜ਼ ਅਸੀਂ ਛੋਟੇ ਟੁਕੜਿਆਂ ਦੇ ਵਿੱਚ ਕੱਟ ਕੇ ਤਿਆਰ ਕਰ ਲਏ। ਪਨੀਰ ਦੀ ਜਿਹੜੀ ਆਪਾਂ ਨੇ ਕਟਿੰਗ ਕਰ ਲਈ। ਤੇ ਹੁਣ ਆਪਾਂ ਜਿਹੜੀ ਸਬਜ਼ੀ ਬਣਾਉਣੀ ਕਰਦੇ ਹਾਂ ਸ਼ੁਰੂ। ਆਪਾਂ ਨੇ ਇੱਕ ਪੈਨ ਲਿਆ, ਪੈਨ ਦੇ ਵਿੱਚ ਆਪਾਂ ਨੇ ਇੱਕ ਕੜਛੀ ਜਿਹੜੀ ਸਰ੍ਹੋਂ ਦੇ ਤੇਲ ਦੀ ਚੰਗੀ ਤਰ੍ਹਾਂ ਗਰਮ ਕਰ ਲੈਣੀ, ਕਿਉਂਕਿ ਜਿਹੜੀ ਸਬਜ਼ੀ ਆ ਇਹ ਤੇਲ ਪੂਰੀ ਤਰ੍ਹਾਂ ਸਾਡਾ ਗਰਮ ਹੋਣਾ ਚਾਹੀਦਾ, ਨਹੀਂ ਤਾਂ ਜਿਹੜਾ ਤੇਲ ਉਹਦਾ ਜਿਹੜਾ ਕੱਚਾ ਪਾਣਾ ਫਿਰ ਉਹਦੀ ਜਿਹੜੀ ਸਬਜ਼ੀ ਬਣ ਕੇ ਸਵਾਦ ਤਿਆਰ ਨਹੀਂ ਹੁੰਦੀ। ਤੇ ਤੇਲ ਅਸੀਂ ਪੂਰੀ ਤਰ੍ਹਾਂ ਗਰਮ ਕਰ ਲਿਆ। ਉਹਦੇ ਵਿੱਚ ਅਸੀਂ ਸੁੱਕੇ ਮਸਾਲੇ ਜਿਸ ਤਰ੍ਹਾਂ ਤੇਜ ਪੱਤਾ, ਕਾਲੀ ਮਿਰਚ, ਦਾਲਚੀਨੀ ਦਾ ਟੁਕੜਾ, ਸਾਬਤਾ ਧਨੀਆ, ਸਾਬਤਾ ਜੀਰਾ, ਇਹ ਆਪਾਂ ਨੇ ਪੂਰੀ ਤਰ੍ਹਾਂ ਭੁੰਨ ਲਿਆ। ਤੇ ਨਾਲ ਹੀ ਆਪਾਂ ਨੇ ਪਾਇਆ ਅਦਰਕ, ਲਸਣ, ਹਰੀ ਮਿਰਚ ਦਾ ਪੇਸਟ। ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਲੈਣਾ। ਦੇਖੋ ਆਪਾਂ ਨੇ ਜਿਹੜਾ ਘਿਓ ਤੇਲ ਆ ਬਹੁਤ ਪੂਰਾ ਪੂਰਾ ਪਾਇਆ, ਆਪਾਂ ਨੇ ਬਹੁਤ ਜ਼ਿਆਦਾ ਜਿਹੜਾ ਘਿਓ ਤੇਲ ਨਹੀਂ ਪਾਇਆ। ਤੇ ਆਪਾਂ ਇਹਦੇ ਵਿੱਚ ਹੀ ਸਾਰੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ।
ਹਾਂਜੀ, ਦੇਖੋ ਹੁਣ ਲਸਣ ਅਦਰਕ ਹੈ ਜਿਹੜਾ ਉਹ ਬਰਾਊਨ ਹੋ ਗਿਆ ਤੇ ਨਾਲ ਹੀ ਪਾ ਦੇਵਾਂਗੇ ਆਪਾਂ ਪਿਆਜ਼। ਅਸੀਂ ਪਿਆਜ਼ ਨੂੰ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਹੁਣ ਆਪਾਂ ਪਿਆਜ਼ਾਂ ਨੂੰ ਵੀ ਹਲਕਾ ਜਿਹਾ ਜਿਹੜਾ ਬਰਾਊਨ ਕਰ ਲਵਾਂਗੇ। ਇਹ ਜਿਹੜੀ ਸਬਜ਼ੀ ਹੈ, ਇਹ ਬਿਲਕੁਲ ਰੈਸਟੋਰੈਂਟ ਸਟਾਈਲ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਪਾਵਾਂਗੇ ਟਮਾਟਰ। ਟਮਾਟਰਾਂ ਨੂੰ ਅਸੀਂ ਬਹੁਤ ਬਰੀਕ ਪੀਸਾਂ ਦੇ ਵਿੱਚ ਕੱਟ ਲਿਆ, ਛੋਟੇ ਛੋਟੇ ਟੁਕੜਿਆਂ ਦੇ ਵਿੱਚ, ਤਾਂ ਕਿ ਪੂਰੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਹੋ ਜਾਵੇ। ਹਾਂਜੀ, ਆਪਾਂ ਨੇ ਟਮਾਟਰਾਂ ਨੂੰ ਪੂਰੀ ਤਰ੍ਹਾਂ ਵਿੱਚ ਮਿਕਸ ਕਰਤਾ। ਟਮਾਟਰਾਂ ਜਿਹੜੇ ਸਾਡੇ ਅੱਧ ਭੁੱਜੇ ਜਿਹੇ ਤਿਆਰ ਹੋ ਗਏ। ਆਪਾਂ ਇਹਨੂੰ ਦੋ ਕੁ ਮਿੰਟ ਜਿਹੜਾ ਸੇਕ ਹੋਰ ਲਗਵਾਵਾਂਗੇ ਤੇ ਨਾਲ ਹੀ ਪਾਵਾਂਗੇ ਨਮਕ। ਨਮਕ ਜਿਹੜਾ ਆਪਾਂ ਆਪਣੀ ਲੋੜ ਦੇ ਅਨੁਸਾਰ ਪਾ ਸਕਦੇ ਹਾਂ। ਅਸੀਂ ਇੱਕ ਬੜਾ ਚਮਚ ਹੈ ਜਿਹੜਾ ਉਹ ਨਮਕ ਦਾ ਪਾਇਆ। ਨਮਕ ਪਾਉਣੇ ਦੇ ਨਾਲ ਜਿਹੜਾ ਮਸਾਲਾ ਉਹ ਸਾਡਾ ਛੇਤੀ ਭੁੱਜ ਕੇ ਤਿਆਰ ਹੋ ਜਾਂਦਾ। ਦੇਖੋ, ਦੋ ਮਿੰਟ ਦੇ ਵਿੱਚ ਹੀ ਜਿਹੜਾ ਸਾਡਾ ਮਸਾਲਾ ਭੁੱਜ ਕੇ ਤਿਆਰ ਹੋ ਗਿਆ। ਹਾਂਜੀ, ਹੁਣ ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕਤਾ। ਮਸਾਲਾ ਸਾਡਾ ਭੁੱਜ ਕੇ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਹਲਕਾ ਹਲਕਾ ਹਿਲਾ ਦੇਵਾਂਗੇ। ਹੁਣ ਦੇਖੋ, ਮਸਾਲੇ ਨੇ ਹਲਕਾ ਹਲਕਾ ਤੇਲ ਛੱਡਤਾ। ਹੁਣ ਪਾਵਾਂਗੇ ਆਪਾਂ ਇਹਦੇ 'ਚ ਮਸਾਲੇ। ਇੱਕ ਬੜਾ ਚਮਚ ਹੈ ਜਿਹੜਾ ਅਸੀਂ ਲਾਲ ਦੇਗੀ ਮਿਰਚ ਦਾ ਪਾਇਆ, ਤਾਂ ਕਿ ਜਿਹੜੀ ਸਾਡੀ ਸਬਜ਼ੀ ਆ ਉਹ ਬਣ ਕੇ ਦੇਖਣ ਵਿੱਚ ਵੀ ਵਧੀਆ ਲੱਗੇ ਤੇ ਖਾਣ ਵਿੱਚ ਵੀ ਸਵਾਦ ਤਿਆਰ ਹੋਵੇ। ਇੱਕ ਚਮਚ ਪਾਇਆ ਅਸੀਂ ਹਲਦੀ ਪਾਊਡਰ। ਇਹ ਮਸਾਲੇ ਆ ਆਪਾਂ ਨੇ ਨਾਲ ਦੀ ਨਾਲ ਹੀ ਮਿਕਸ ਕਰਨੇ ਤਾਂ ਕਿ ਇਹ ਥੱਲੇ ਨਾ ਲੱਗ ਜਾਣ। ਆਪਾਂ ਨੇ ਘਿਓ ਤੇਲ ਬਹੁਤ ਹੀ ਘੱਟ ਤੇਲ ਦੇ ਵਿੱਚ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਹਾਂਜੀ, ਦੇਖੋ ਹੁਣ ਹਲਦੀ ਸਾਡੀ ਪੂਰੀ ਤਰ੍ਹਾਂ ਭੁੱਜ ਗਈ। ਸਾਡਾ ਜਿਹੜਾ ਮਸਾਲਾ ਉਹ ਪੂਰੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ। ਹੁਣ ਆਪਾਂ ਪਾਣੀ ਹੈ ਜਿਹੜਾ ਉਹ ਲੋੜ ਦੇ ਅਨੁਸਾਰ ਪਾਵਾਂਗੇ। ਆਪਾਂ ਨੇ ਇੱਕ ਗਲਾਸ ਪਾਣੀ ਦਾ ਪਾਇਆ ਤੇ ਪਾਣੀ ਘੱਟ ਹੈ, ਅਸੀਂ ਅੱਧਾ ਗਲਾਸ ਹੋਰ ਪਾਇਆ। ਹਾਂਜੀ, ਹੁਣ ਆਪਾਂ ਦੋ ਮਿੰਟ ਵਾਸਤੇ ਢੱਕਤਾ। ਹੁਣ ਦੇਖੋ ਗਰੇਵੀ ਸਾਡੀ ਬਣ ਕੇ ਜਿਹੜੀ ਤਿਆਰ ਹੋ ਗਈ। ਦੇਖਣ ਵਿੱਚ ਦੇਖੋ ਕਿੰਨੀ ਖੂਬਸੂਰਤ ਲੱਗਦੀ ਹੈ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੋਊਗੀ। ਇੱਕ ਬੜਾ ਚਮਚ ਪਾਇਆ ਆਪਾਂ ਨੇ ਦਹੀਂ ਦਾ। ਦਹੀਂ ਹੈ ਜਿਹੜਾ ਸਾਡਾ ਫਰੈਸ਼ ਹੈ, ਦਹੀਂ ਖੱਟਾ ਨਹੀਂ ਹੋਣਾ ਚਾਹੀਦਾ। ਦਹੀਂ ਪਾ ਕੇ ਆਪਾਂ ਗਰੇਵੀ ਨੂੰ ਨਾਲ ਦੀ ਨਾਲ ਹੀ ਜਿਹੜਾ ਚੰਗੀ ਤਰ੍ਹਾਂ ਹਿਲਾਉਣਾ ਤਾਂ ਕਿ ਦਹੀਂ ਜਿਹੜਾ ਫਟ ਨਾ ਜਾਵੇ। ਜੇ ਆਪਾਂ ਨਾਲ ਦੀ ਨਾਲ ਨਹੀਂ ਹਿਲਾਵਾਂਗੇ ਤਾਂ ਦਹੀਂ ਜਿਹੜਾ ਨਾਲ ਦੀ ਨਾਲ ਫਟ ਜਾਂਦਾ।
ਦੇਖੋ, ਗਰੇਵੀ ਸਾਡੀ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ, ਗਾੜ੍ਹੀ ਵੀ ਹੋ ਗਈ ਤੇ ਦਹੀਂ ਪਾਉਣ ਦੇ ਨਾਲ ਗਰੇਵੀ ਗਾੜ੍ਹੀ ਵੀ ਹੋਈ ਤੇ ਦੇਖਣ ਵਿੱਚ ਵੀ ਵਧੀਆ ਲੱਗ ਰਹੀ ਹੈ। ਤੇ ਇੱਕ ਅਸੀਂ ਬੜੇ ਸਾਈਜ਼ ਦਾ ਪਿਆਜ਼ ਲੰਬੇ ਟੁਕੜਿਆਂ ਦੇ ਵਿੱਚ ਕੱਟ ਲਿਆ। ਪਿਆਜ਼ ਆ ਜਿਹੜੇ ਆਪਾਂ ਜ਼ਿਆਦਾ ਪਾਏ ਆ ਕਿਉਂਕਿ ਸਬਜ਼ੀ ਪਨੀਰ ਪਿਆਜ਼ ਦੀ ਹੈ। ਤੇ ਦੋ ਸੌ ਗ੍ਰਾਮ ਅਸੀਂ ਪਨੀਰ ਲਿਆ ਤਾਂ ਉਹਨੂੰ ਵੀ ਆਪਾਂ ਨੇ ਨਾਲ ਹੀ ਪਾ ਦੇਣਾ। ਹਾਂਜੀ, ਆਪਾਂ ਨੇ ਇਹਨਾਂ ਚੀਜ਼ਾਂ ਨੂੰ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜਾ ਨਮਕ, ਮਿਰਚ ਮਸਾਲੇ ਆ ਉਹ ਪੂਰੀ ਤਰ੍ਹਾਂ ਪਨੀਰ ਦੇ ਵਿੱਚ ਰਸ ਜਾਣ। ਹਾਂਜੀ, ਇਹਨੂੰ ਦੋ ਮਿੰਟ ਵਾਸਤੇ ਆਪਾਂ ਨੇ ਢੱਕਤਾ। ਹੁਣ ਆਪਾਂ ਦੇਖਦੇ ਹਾਂ ਸਬਜ਼ੀ ਜਿਹੜੀ ਸਾਡੀ ਉਹ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਨੇ ਇੱਕ ਚਮਚ ਜਿਹੜਾ ਗਰਮ ਮਸਾਲੇ ਦਾ ਪਾਉਣਾ, ਇੱਕ ਗਰਮ ਮਸਾਲੇ ਦਾ ਚਮਚ ਆਪਾਂ ਨੇ ਪੂਰੀ ਤਰ੍ਹਾਂ ਵਿੱਚ ਮਿਕਸ ਕਰਤਾ। ਹਾਂਜੀ, ਹੁਣ ਦੇਖੋ ਸਬਜ਼ੀ ਜਿਹੜੀ ਬਣ ਕੇ ਲਗਭਗ ਸਾਡੀ ਉਹ ਬਣ ਕੇ ਤਿਆਰ ਹੋ ਗਈ। ਐਸੇ ਤਰ੍ਹਾਂ ਦੀ ਜਿਹੜੀ ਸਬਜ਼ੀ ਆਪਾਂ ਨੇ ਬਣਾਉਣੀ ਹੈ। ਤੇ ਤੇਜ਼ ਪੱਤਾ ਜਿਹੜਾ ਉਹਦਾ ਅਸਰ ਖਤਮ ਹੋ ਗਿਆ, ਆਪਾਂ ਨੇ ਉਹਨੂੰ ਕੱਢਤਾ ਤੇ ਹੁਣ ਆਪਾਂ ਇਹਨੂੰ ਦੋ ਮਿੰਟ ਵਾਸਤੇ ਢੱਕ ਦੇਵਾਂਗੇ। ਹਾਂਜੀ, ਦੇਖੋ ਹੁਣ ਦੇਖੋ ਸਾਡੀ ਜਿਹੜੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਗਈ। ਰਸ ਮਿਸੀ ਸਾਡੀ ਸਬਜ਼ੀ ਜਿਹੜੀ ਉਹ ਬਣ ਕੇ ਤਿਆਰ ਹੋ ਗਈ ਤੇ ਦੇਖਣ ਵਿੱਚ ਦੇਖੋ ਕਿੰਨੀ ਵਧੀਆ ਲੱਗਦੀ ਹੈ। ਅਸੀਂ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ। ਪਨੀਰ ਤੇ ਪਿਆਜ਼ ਦੀ ਜਿਹੜੀ ਸਾਡੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਗਈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।